ਆਸ਼ਕ ਦੇ ਨਾਲ ਮਿਲ ਕੇ ਪਤੀ ਨੂੰ ਮਾਰਨ ਵਾਲੇ ਮਾਮਲੇ ਦੇ ਵਿੱਚ ਰੁਪਿੰਦਰ ਕੌਰ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋ ਚੁੱਕੇ ਨੇ। ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆ ਚੁੱਕੀ ਆ, ਜਿਸ ਦੇ ਵਿੱਚ ਪਤਾ ਲੱਗਿਆ ਕਿ ਜ਼ਹਿਰ ਦਾ ਅਸਰ ਨਾ ਹੋਣ ਤੋਂ ਬਾਅਦ ਪਤੀ ਗੁਰਵਿੰਦਰ ਦਾ ਗਲਾ ਕੁੱਟਿਆ ਗਿਆ। ਉਸ ਦੀ ਪਤਨੀ ਰੁਪਿੰਦਰ ਕੌਰ ਅਤੇ ਉਸ ਦੇ ਇੱਕ ਆਸ਼ਕ ਨੇ ਮਿਲ ਕੇ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਤੇ ਪੋਸਟਮਾਰਟਮ ਰਿਪੋਰਟ ਨੇ ਇਹ ਵੀ ਖੁਲਾਸਾ ਕੀਤਾ ਕਿ ਗੁਰਵਿੰਦਰ ਸਿੰਘ ਦੀ ਮੌਤ ਦਮ ਘੁੱਟਣ ਦੇ ਨਾਲ, ਜਾਣੀ ਕਿ ਗਲੇ ਦੀਆਂ ਨਸਾਂ ਘੁੱਟਣ ਦੇ ਨਾਲ ਜਦੋਂ ਦਮ ਘੁੱਟਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੁੰਦੀ ਆ। ਗੁਰਵਿੰਦਰ ਦੀ ਬਾਡੀ ਦੇ ਉੱਪਰ, ਸਰੀਰ ਦੇ ਉੱਪਰ 10 ਤੋਂ 12 ਸੱਟਾਂ ਦੇ ਨਿਸ਼ਾਨ ਮਿਲੇ ਤੇ ਰੁਪਿੰਦਰ ਕੌਰ ਦੇ ਫੋਨ ਨੂੰ ਜਿਹੜਾ ਇਸ ਵਕਤ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਗਿਆ ਤੇ ਜਿਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਰੁਪਿੰਦਰ ਜਿਹੜੀਆਂ ਕ੍ਰਾਈਮ ਦੀਆਂ ਸੀਰੀਜ਼ ਆਪਣੇ ਫੋਨ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਦੇਖਦੀ ਸੀ, ਜਾਣੀ ਕਿ ਲੰਬੇ ਸਮੇਂ ਤੋਂ ਇਸ ਨੂੰ ਮਾਰਨ ਦੀਆਂ, ਕ੍ਰਾਈਮ ਕਰਨ ਦੀਆਂ ਪਲਾਨਿੰਗ ਬਣਾ ਰਹੀ ਸੀ। ਬਹੁਤ ਅਹਿਮ ਖੁਲਾਸੇ ਹੋਏ ਨੇ, ਜਿਸ ਨੂੰ ਹਰੇਕ ਵਿਅਕਤੀ ਨੂੰ ਜਿਹੜਾ ਹੈਰਾਨ ਕਰ ਰਹੇ ਨੇ ਖੁਲਾਸੇ ਕਿ ਕਿਸ ਤਰੀਕੇ ਉਸ ਦੇ ਆਸ਼ਕ ਨੇ, ਜਿਹੜਾ ਰੁਪਿੰਦਰ ਕੌਰ ਦਾ ਆਸ਼ਕ ਆ, ਉਸਨੇ ਪਿੱਛੋਂ ਦੀ ਜਿਹੜਾ ਬਾਂਹ ਪਾ ਕੇ ਗਲੇ ਦੇ ਵਿੱਚ ਉਸ ਦਾ ਗਲਾ ਘੁੱਟਿਆ ਗੁਰਵਿੰਦਰ ਦਾ ਤੇ ਉਸ ਦੀ ਪਤਨੀ ਰੁਪਿੰਦਰ ਕੌਰ ਨੇ ਉਸ ਦੀਆਂ ਬਾਹਾਂ ਦੱਬ ਕੇ ਰੱਖੀਆਂ, ਹੱਥ ਫੜ ਕੇ ਰੱਖੇ ਤੇ ਉਸ ਤੋਂ ਬਾਅਦ ਗਲੇ ਦੀਆਂ ਨਸਾਂ ਦੇ ਵਿੱਚ ਦੱਬਣ ਦੇ ਕਾਰਨ ਦਮ ਘੁੱਟ ਜਾਂਦਾ ਤੇ ਉਸ ਤੋਂ ਬਾਅਦ ਗੁਰਵਿੰਦਰ ਦੀ ਮੌਤ ਹੋਈ ਆ। ਪੋਸਟਮਾਰਟਮ ਰਿਪੋਰਟ ਦੇ ਵਿੱਚ ਖੁਲਾਸੇ ਹੋ ਰਹੇ ਨੇ।